ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਰਾਜਨ ਕਉਨ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਓਹੁ ਗਰੀਬ ਮੋਹਿ ਭਾਵੈ। ਇੱਕ ਵਾਰ ਦੀ ਗੱਲ ਹੈ, ਕ੍ਰਿਸ਼ਨ ਜੀ ਇੱਕ ਵਾਰੀ ਹਸਤਨਾਪੁਰ ਗਏ। ਰਾਜ ਕੌਰਵਾਂ ਦਾ ਸੀ। ਕੌਰਵ ਰਾਜ ਮਦ ਦੇ ਵਿੱਚ ਇਹ ਖਿਆਲ ਕਰਦੇ ਰਹੇ, ਰਾਜ ਮਦ ਮਤਲਬ, ਮਦ ਦਾ ਮਤਲਬ ਨਸ਼ਾ, ਰਾਜ ਦੇ ਨਸ਼ੇ ਦੇ ਵਿੱਚ ਇਹ ਖਿਆਲ ਕਰਦੇ ਰਹੇ ਕਿ ਕ੍ਰਿਸ਼ਨ ਜੀ ਸਾਡੇ ਪਾਸ ਆਉਣਗੇ। ਪਰ ਉਹ ਆਪਣੇ ਗਰੀਬ ਭਗਤ ਬਿਦਰ ਦੇ ਘਰ ਚਲੇ ਗਏ। ਸ੍ਰੀ ਕ੍ਰਿਸ਼ਨ ਜੀ ਬਿਦਰ ਦੇ ਘਰੇ ਚਲੇ ਗਏ। ਉਹਨਾਂ ਨੂੰ ਇਹ ਹੰਕਾਰ ਸੀ, ਨਸ਼ਾ ਸੀ। ਕਿਉਂ? ਰਾਜ ਸੀ ਨਾ ਉਹਨਾਂ ਦਾ, ਰਾਜ ਦਾ ਨਸ਼ਾ ਸੀ ਵੀ ਸਾਡੇ ਕੋਲ ਹੀ ਆਉਣਗੇ ਕ੍ਰਿਸ਼ਨ ਜੀ। ਪਰ ਉਧਰ ਬਿਦਰ ਦਾ ਪਿਆਰ ਸੀ ਕ੍ਰਿਸ਼ਨ ਮਹਾਰਾਜ ਨਾਲ, ਪਿਆਰ ਸੀ, ਤੇ ਉਹ ਆਪਣੇ ਉਸ ਗਰੀਬ ਭਗਤ ਬਿਦਰ ਦੇ ਘਰ ਚਲੇ ਗਏ। ਰਾਜੇ ਦੁਰਜੋਧਨ ਨੇ ਇਹ ਗਿਲਾ ਕੀਤਾ ਵੀ ਉਹਦੇ ਕਿਉਂ ਗਏ?
ਕ੍ਰਿਸ਼ਨ ਜੀ ਨੇ ਉੱਤਰ ਦਿੱਤਾ ਕਿ ਤੁਹਾਨੂੰ ਆਪਣੇ ਰਾਜ ਦਾ ਮਾਣ ਹੈ। ਇਸ ਸ਼ਬਦ ਦੇ ਵਿੱਚ ਕਬੀਰ ਜੀ ਦਾ ਸ਼ਬਦ ਹੈ ਇਹ, ਜੋ ਕ੍ਰਿਸ਼ਨ ਮਹਾਰਾਜ ਨੇ ਦੁਰਜੋਧਨ ਨੂੰ ਉੱਤਰ ਦਿੱਤਾ, ਉਸ ਪ੍ਰਥਾਏ ਇਹ ਸ਼ਬਦ ਹੈ। ਤੇ ਸਾਡੇ ਕਿਉਂ ਨਹੀਂ ਆਇਆ, ਉਸ ਗਰੀਬ ਕੋਲ ਕਿਉਂ ਗਏ, ਗਿਲਾ ਕੀਤਾ। ਤਾਂ ਕ੍ਰਿਸ਼ਨ ਮਹਾਰਾਜ ਨੇ ਉੱਤਰ ਦਿੱਤਾ ਕਿ ਤੁਹਾਨੂੰ ਆਪਣੇ ਰਾਜ ਦਾ ਮਾਣ ਹੈ, ਬਿਦਰ ਭਾਵੇਂ ਗਰੀਬੜਾ ਹੈ, ਕਹਿੰਦੇ ਉਸ ਦੇ ਪਾਸ ਰਹਿਆਂ ਸਮਾਂ ਭਜਨ ਭਗਤੀ ਦੇ ਵਿੱਚ ਗੁਜ਼ਾਰਿਆ। ਉਹ ਭਾਵੇਂ ਗਰੀਬੜਾ ਹੈ, ਪਰ ਅਸੀਂ ਜਿਹੜਾ ਉਹਦੇ ਕੋਲੇ ਸਮਾਂ ਗੁਜ਼ਾਰਿਆ, ਉਹਦੇ ਕੋਲੇ ਰਾਤ ਕੱਟੀ, ਰਾਤ ਵੀ ਰਹੇ। ਕਹਿੰਦੇ ਉਹ ਭਗਤੀ ਭਜਨ ਬੰਦਗੀ ਦੇ ਵਿੱਚ ਸਮਾਂ ਸਾਡਾ ਗੁਜ਼ਰਿਆ ਜਿਹੜਾ ਉੱਥੇ ਗੁਜ਼ਰਿਆ। ਤੇ ਤੁਹਾਡੇ ਕੋਲੇ ਤਾਂ ਫਿਰ ਉਹ ਹੰਕਾਰ ਦੀਆਂ ਗੱਲਾਂ ਹੋਣੀਆਂ ਸੀ। ਜਿਹਦੇ ਕੋਲੇ ਜਿਹੋ ਜਿਹਾ ਸਮਾਨ ਹੁੰਦਾ, ਉਹੋ ਜਿਹੀ ਉਹ ਗੱਲ ਕਰਦਾ ਨਾ। ਉਹਨੇ ਤਾਂ ਫਿਰ ਉਹਨਾਂ ਨੇ ਰਾਜ ਦੀ ਗੱਲ ਕਰਨੀ ਸੀ ਤੇ ਭਜਨ ਬੰਦਗੀ ਦੀਆਂ ਥੋੜ੍ਹਾ ਗੱਲਾਂ ਕਰਨੀਆਂ ਸੀ ਉਹਨਾਂ ਨੇ। ਤਾਂ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ ਵੀ ਕਹਿੰਦੇ ਉੱਥੇ ਤਾਂ ਸਾਡਾ ਸਮਾਂ ਭਜਨ ਬੰਦਗੀ ਦੇ ਵਿੱਚ ਗੁਜ਼ਰਿਆ। ਇਸ ਸ਼ਬਦ ਵਿੱਚ ਕਬੀਰ ਜੀ ਕ੍ਰਿਸ਼ਨ ਜੀ ਦੇ ਦੁਰਜੋਧਨ ਨੂੰ ਦਿੱਤੇ ਉੱਤਰ ਦਾ ਹਵਾਲਾ ਦੇ ਕੇ ਆਖਦੇ ਹਨ। ਜੋ ਕ੍ਰਿਸ਼ਨ ਜੀ ਨੇ ਦੁਰਜੋਧਨ ਨੂੰ ਉੱਤਰ ਦਿੱਤਾ, ਜਵਾਬ ਦਿੱਤਾ, ਉਹਦਾ ਹਵਾਲਾ ਦੇ ਰਹੇ ਇੱਥੇ। ਹਵਾਲਾ ਦੇ ਕੇ ਆਖਦੇ ਹੈ ਕਿ ਪ੍ਰਭੂ ਨੂੰ ਕਿਸੇ ਦਾ ਉੱਚਾ ਮਰਤਬਾ ਜਾਂ ਉੱਚੀ ਜਾਤ ਕਬੂਲ ਨਹੀਂ ਉਸ ਪਰਮੇਸ਼ਰ ਨੂੰ। ਜਿਹੜਾ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਉਹ ਇਹ ਨਹੀਂ ਵੇਖਦਾ ਵੀ ਇਹਦਾ ਰੁਤਬਾ ਬੜਾ ਉੱਚਾ ਹੈ ਜਾਂ ਇਹਦੇ ਕੋਲੇ ਰਾਜ ਭਾਗ ਹੈ। ਉਹ ਤਾਂ ਇਹ ਵੇਖਦਾ ਵੀ ਪਿਆਰ ਕਿਹਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪ੍ਰੇਮ ਦਾ ਭੁੱਖਾ ਹੈ, ਨਾ ਕਿ ਉਹ ਰੁਤਬਿਆਂ ਦਾ।
ਇਹ ਹਵਾਲਾ ਦੇ ਰਹੇ ਆ, ਉੱਥੋਂ ਹਵਾਲਾ ਦੇ ਕੇ ਸਮਝਾ ਰਹੇ ਆ, ਸਮਝਾ ਰਹੇ ਆ ਵੀ ਉਹ ਜਿਹੜਾ ਪਰਮੇਸ਼ਰ ਹੈ ਉਹ ਤਾਂ ਪ੍ਰੇਮ ਦਾ ਭੁੱਖਾ ਹੈ, ਨਾ ਕੋਈ ਉਹ ਕੋਈ ਖਾਣ ਦੇ। ਕਿਉਂ? ਹੁਣ ਰਾਜ ਭਾਗ ਵਾਲਿਆਂ ਕੋਲੇ ਤਾਂ 36 ਪ੍ਰਕਾਰ ਦਾ ਭੋਜਨ ਹੋਣਾ ਸੀ, ਤੇ ਹੁਣ ਬਿਦਰ ਕੋਲੇ ਕੀ ਖਾਧਾ ਤੇ ਕੀ ਨਹੀਂ, ਉਹ ਸਾਰਾ ਇਸ ਸ਼ਬਦ ਦੇ ਵਿੱਚ ਗਾਂਹ ਜਾ ਕੇ ਜ਼ਿਕਰ ਆਊਗਾ। ਤਾਂ ਉਹਨੂੰ ਪ੍ਰੇਮ ਚੰਗਾ ਲੱਗਦਾ ਹੈ, ਜਿਹੜਾ ਪ੍ਰੇਮ ਕਰਦਾ ਉਹਦੇ ਨਾਲ, ਉਹ ਚਾਹੇ ਕਿਸੇ ਵੀ ਪਾਸਿਓਂ ਹੈ, ਕਿਸੇ ਵੀ ਜਾਤ ਚੋਂ ਹੈ, ਕਿਸੇ ਚੋਂ, ਉਹ ਕੋਈ ਲਾਗਾ ਦੇਗਾ ਨਹੀਂ। ਕਹਿੰਦੇ ਹੇ ਰਾਜਾ, ਰਾਜਨ ਕੌਣ ਤੁਮਾਰੇ ਆਵੈ। ਕਹਿੰਦੇ ਹੇ ਰਾਜਾ ਦੁਰਜੋਧਨ, ਤੇਰੇ ਘਰ ਕਹਿੰਦੇ ਕੌਣ ਆਵੇ? ਮੈਨੂੰ ਕਹਿੰਦੇ ਤੇਰੇ ਘਰ ਆਉਣ ਦੀ ਖਿੱਚ ਨਹੀਂ ਹੋ ਸਕਦੀ। ਮੈਂ ਬਿਦਰ ਦਾ ਇਤਨਾ ਪ੍ਰੇਮ ਵੇਖਿਆ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਮੈਂ ਬਿਦਰ ਦਾ ਇੰਨਾ ਪ੍ਰੇਮ ਵੇਖਿਆ ਕਿ ਉਹ ਗਰੀਬ ਵੀ ਮੈਨੂੰ ਪਿਆਰਾ ਲੱਗਦਾ। ਤੇਰਾ ਰਾਜ ਭਾਗ ਹੈ ਤਾਂ ਤੇਰੇ ਕੋਲ ਹੀ ਹੈ, ਸਾਨੂੰ ਉਹਦਾ ਕੀ ਫਾਇਦਾ। ਐਸੋ ਭਾਉ ਬਿਦਰ ਕੋ ਦੇਖੋ, ਭਾਉ ਮਤਲਬ ਪਿਆਰ। ਕਹਿੰਦੇ ਉਹਦਾ ਇੰਨਾ ਪਿਆਰ ਮੈਂ ਬਿਦਰ ਦਾ ਦੇਖਿਆ, ਉਹ ਪ੍ਰੇਮ ਮੈਨੂੰ ਖਿੱਚ ਕੇ ਲੈ ਕੇ ਗਿਆ। ਉਹ ਗਰੀਬ ਮੋਹਿ ਭਾਵੈ, ਕਹਿੰਦੇ ਉਹ ਮੈਨੂੰ ਤਾਂ ਉਹ ਗਰੀਬ ਚੰਗਾ ਲੱਗਦਾ ਹੈ। ਤਾਂ ਫਿਰ ਅੱਗੇ ਫਰਮਾਨ ਹੈ, ਰਹਾਉ ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਕਹਿੰਦੇ ਤੂੰ ਹਾਥੀ ਆਦਿਕ ਵੇਖ ਕੇ ਮਾਣ ਵਿੱਚ ਆ ਕੇ ਖੁੰਝ ਗਿਆ। ਤੂੰ ਆਪਦੇ ਰਾਜ ਭਾਗ ਨੂੰ, ਹਾਥੀ ਆਦਿਕ ਤੇਰੇ ਕੋਲੇ ਸਾਰਾ ਕੁਛ ਦੇਖ ਕੇ ਕਹਿੰਦੇ ਤੂੰ ਖੁੰਝ ਗਿਆ, ਪਰਮਾਤਮਾ ਨੂੰ ਭੁਲਾ ਬੈਠਾ ਤੂੰ, ਤੂੰ ਹੰਕਾਰ ਕਰ ਬੈਠਾ ਵੀ ਮੇਰੇ ਕੋਲੇ ਬੜਾ ਰਾਜ ਭਾਗ ਹੈ, ਮੇਰੇ ਕੋਲੇ ਬੜਾ ਕੁਛ ਹੈ। ਕਹਿੰਦੇ ਤੂੰ ਖੁੰਝ ਗਿਆ।
ਕਹਿੰਦੇ ਇੱਕ ਪਾਸੇ ਹੇ ਦੁਰਜੋਧਨ, ਹੇ ਰਾਜਨ, ਕਹਿੰਦੇ ਇੱਕ ਪਾਸੇ ਤੇਰਾ ਦੁੱਧ ਹੈ, ਤੇਰੇ ਘਰ ਦਾ ਦੁੱਧ, ਦੂਜੇ ਪਾਸੇ ਕਹਿੰਦੇ ਬਿਦਰ ਦਾ ਪਾਣੀ ਉਸ ਗਰੀਬ ਦਾ। ਕਹਿੰਦੇ ਇਹ ਪਾਣੀ ਵੀ ਮੈਨੂੰ ਅੰਮ੍ਰਿਤ ਦਿਸਦਾ ਹੈ, ਉਹਦਾ ਪਾਣੀ ਵੀ ਅੰਮ੍ਰਿਤ ਹੈ, ਤੇ ਤੇਰਾ ਭਲਾਂ ਦੀ ਦੁੱਧ ਹੈ ਤੇਰੇ ਘਰ ਦਾ, ਕਹਿੰਦੇ ਉਹ ਵੀ ਮਨਜ਼ੂਰ ਨਹੀਂ ਹੈ, ਕਿਉਂਕਿ ਇਹਦੇ ਚੋਂ ਹੰਕਾਰ ਦੀ ਬੋ ਆਉਂਦੀ ਹੈ, ਮਾਣ ਹੈ ਇਹਦੇ ਵਿੱਚ ਤੈਨੂੰ, ਤੇ ਉਹਦਾ ਪਾਣੀ ਹੈ ਜਿਹੜਾ ਉਹ ਅੰਮ੍ਰਿਤ ਹੈ। ਫਿਰ ਅੱਗੇ ਹੋਰ ਦੱਸਦੀ ਹੈ, ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਣੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਹਿੰਦੇ ਬਿਦਰ ਦੇ ਘਰ ਦਾ ਰਿੱਝਿਆ ਹੋਇਆ ਸਾਗ, ਉਸ ਗਰੀਬ ਦੇ ਘਰ ਦਾ ਰਿੱਝਿਆ ਹੋਇਆ ਸਾਗ, ਤੇ ਕਹਿੰਦੇ ਹੇ ਰਾਜਨ, ਤੇਰੀ ਰਸੋਈ ਦੀ ਪੱਕੀ ਹੋਈ ਖੀਰ ਵਰਗਾ ਮੈਨੂੰ ਮਿੱਠਾ ਲੱਗਦਾ ਹੈ। ਤੇਰੀ ਰਸੋਈ ਦੀ ਪੱਕੀ ਹੋਈ ਖੀਰ ਤੇ ਕਹਿੰਦੇ ਉਹਦੇ ਘਰ ਦਾ ਸਲੂਣਾ ਸਾਗ, ਕਹਿੰਦੇ ਉਹ ਮੈਨੂੰ ਮਿੱਠਾ ਲੱਗਦਾ, ਤੇਰੀ ਖੀਰ ਨਾਲੋਂ ਵੀ ਉੱਤੋਂ ਦੀ ਹੈ, ਕਿਉਂਕਿ ਉਹਦੇ ਵਿੱਚ ਪ੍ਰੇਮ ਹੈ, ਉਹਦੇ ਵਿੱਚ ਹੰਕਾਰ ਨਹੀਂ ਹੈ। ਕਿਉਂਕਿ ਕਹਿੰਦੇ ਬਿਦਰ ਦੇ ਕੋਲ ਰਹਿ ਕੇ ਮੇਰੀ ਰਾਤ ਹੈ ਜਿਹੜੀ ਉਹ ਪ੍ਰਭੂ ਦੇ ਗੁਣ ਗਾਉਂਦਿਆਂ ਬੀਤੀ ਹੈ। ਬਿਦਰ ਕੋਲੇ ਰਹਿ ਕੇ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਬੀਤੀ ਹੈ, ਉਹਦੇ ਗੁਣ ਗਾਉਂਦਿਆਂ ਬੀਤੀ, ਉਹਦੇ ਕੋਲੇ ਰਾਤ ਜਿਹੜੀ ਬੀਤੀ ਹੈ ਸਾਡੀ। ਕਬੀਰ ਦਾ ਮਾਲਕ ਪ੍ਰਭੂ ਆਨੰਦ ਤੇ ਮੌਜ ਦਾ ਮਾਲਕ ਹੈ। ਕਬੀਰ ਸਾਹਿਬ ਫਰਮਾਨ ਕਰਦੇ ਹਨ, ਕਹਿੰਦੇ ਜਿਵੇਂ ਉਸਨੇ ਕ੍ਰਿਸ਼ਨ ਰੂਪ ਵਿੱਚ ਆ ਕੇ ਕਿਸੇ ਦੇ ਉੱਚੇ ਮਰਤਬੇ ਦੀ ਪਰਵਾਹ ਨਹੀਂ ਕੀਤੀ, ਉਸ ਪਰਮੇਸ਼ਰ ਨੇ ਕ੍ਰਿਸ਼ਨ ਦੇ ਰੂਪ ਦੇ ਵਿੱਚ ਆ ਕੇ, ਕਿਉਂਕਿ ਉਹ ਹਰੇਕ ਦੇ ਵਿੱਚ ਵਸ ਰਿਹਾ ਨਾ ਪਰਮੇਸ਼ਰ, ਤਾਂ ਕ੍ਰਿਸ਼ਨ ਦੇ ਰੂਪ ਦੇ ਵਿੱਚ ਆ ਕੇ ਕਹਿੰਦੇ ਕਿਸੇ ਉੱਚੇ ਮਰਤਬੇ ਦੀ ਪਰਵਾਹ ਨਹੀਂ ਕੀਤੀ, ਤਿਵੇਂ ਕਹਿੰਦੇ ਉਹ ਕਿਸੇ ਦੀ ਉੱਚੀ ਜਾਤ ਦੀ ਪਰਵਾਹ ਨਹੀਂ ਕਰਦਾ। ਇੱਥੇ ਜਿਹੜੇ ਹੰਕਾਰੀ ਹੈ ਨਾ ਜਾਤ ਦੇ, ਉਹਨਾਂ ਵਾਸਤੇ ਵੀ ਇਹ ਸ਼ਬਦ ਦੀ ਸੇਧ ਹੈ। ਕਹਿੰਦੇ ਉਹ ਕਿਸੇ ਜਾਤ, ਉੱਚੀ ਜਾਤ ਦੀ ਪਰਵਾਹ ਨਹੀਂ ਕਰਦਾ ਪਰਮੇਸ਼ਰ ਹੈ ਜਿਹੜਾ, ਉਹ ਪ੍ਰੇਮ ਦਾ ਭੁੱਖਾ ਹੈ। ਜਿਹੜਾ ਉਹਨੂੰ ਪ੍ਰੇਮ ਕਰਦਾ, ਜਿਹਦੇ ਅੰਦਰ ਲਗਨ ਹੈ, ਉਹ ਇੱਥੋਂ ਸਭ ਕੁਛ ਹਾਸਲ ਕਰ ਲੈਂਦਾ। ਤੇ ਨਹੀਂ ਤਾਂ ਭਲਾਂ ਦੀ ਰਾਜ ਭਾਗ ਕਿਉਂ ਨਾ ਹੋਵੇ। ਇਹ ਤਾਂ ਇੱਕ ਪ੍ਰਮਾਣ ਦਿੱਤਾ ਵੀ ਕ੍ਰਿਸ਼ਨ ਮਹਾਰਾਜ ਵੀ ਉਹ ਤਾਂ ਆਪਦੇ ਮਾਨ ਦੇ ਵਿੱਚ ਹੀ ਬੈਠਾ ਰਹਿ ਗਿਆ ਤੇ ਬਿਦਰ ਦੇ ਘਰੇ ਜਾ ਕੇ ਉਹਨੇ ਰਾਤ ਕੱਟੀ। ਇਸ ਸ਼ਬਦ ਦਾ ਜੇ ਆਪਾਂ ਭਾਵ ਸਮਝ ਗਏ ਤਾਂ ਕੀ ਹੈ? ਇਹਦਾ ਭਾਵ ਹੈ ਕਿ ਪਰਮਾਤਮਾ ਪਰਮੇਸ਼ਰ ਪਿਆਰ ਦਾ ਭੁੱਖਾ ਹੈ। ਕਿਸੇ ਦੇ ਉੱਚੇ ਮਰਤਬੇ ਜਾਂ ਉੱਚੀ ਜਾਤ ਦੀ ਉਸ ਨੂੰ ਖਿੱਚ ਨਹੀਂ ਪੈ ਸਕਦੀ। ਕੋਈ ਆਪਦਾ ਉੱਚੀ ਜਾਤ ਦਾ ਹੰਕਾਰ ਕਰਕੇ ਬੈਠਾ ਹੋਵੇ ਜਾਂ ਸੋਹਣੇ, ਮੰਨ ਲਓ ਇਹ ਹੋਵੇ ਵੀ ਮੇਰੇ ਕੋਲੇ ਸੋਹਣੇ ਵਿਛਾਉਣੇ ਹੈ, ਬੜਾ ਕੁਛ ਹੈ ਮੇਰੇ ਕੋਲੇ ਉਹਦੇ ਵਿਛਾਉਣ ਵਾਸਤੇ। ਹੁਣ ਬਿਦਰ ਦੀ ਝੁੱਗੀ ਦੇ ਵਿੱਚ ਕੀ ਹੋਊਗਾ, ਸੋਚ ਕੇ ਵੇਖੋ, ਉਹਦੀ ਤਾਂ ਝੁੱਗੀ ਸੀ। ਤੇ ਰਾਜੇ ਦੇ ਕੋਲੇ ਮੰਨ ਲਓ ਦੁਰਜੋਧਨ ਕੋਲੇ ਜਾਂਦੇ ਤਾਂ ਉੱਥੇ ਤਾਂ ਮਖਮਲੀ ਵਿਛਾਉਣੇ ਹੋਏ ਦੇ ਉੱਤੇ ਸੌਣਾ ਸੀ ਨਾ, ਪਰ ਉਹਨੇ ਪਰਵਾਹ ਕੀਤੀ ਨਾ। ਉਹ ਇਹ ਨਹੀਂ ਵੇਖਦਾ ਵੀ ਹਾਂ ਇਹਦੇ ਕੋਲੇ ਬੜਾ ਕੁਛ ਹੈ, ਇਹਦੇ ਕੋਲੇ ਚੰਗੀਆਂ ਚਾਦਰਾਂ, ਇਹਦੇ ਕੋਲੇ ਚੰਗੇ ਵਿਛਾਉਣੇ ਹੈ, ਸੋਹਣੀ ਵਿਛਾਈ ਹੈ ਇਹਦੇ ਕੋਲੇ। ਮੈਂ ਇਹ ਵਿਛਾਈ ਦਾ ਕਰਕੇ ਨਹੀਂ, ਉਹ ਚੰਗੀਆਂ ਚੀਜ਼ਾਂ ਭੇਟ ਕਰਕੇ ਨਹੀਂ ਉਹ ਪਰਮੇਸ਼ਰ ਨੂੰ ਪਾਇਆ ਜਾ ਸਕਦਾ। ਉਹ ਤਾਂ ਫਿਰ ਇੱਕ ਹਿਸਾਬ ਨਾਲ ਤਾਂ ਫਿਰ ਖਰੀਦਿਆ ਜਾ ਹੋ ਗਿਆ ਨਾ ਵੀ ਮੇਰੇ ਕੋਲ ਤਾਂ ਬੜਾ ਕੁਛ ਹੈ, ਮਹਾਰਾਜ ਨੂੰ ਚੜ੍ਹਾਉਣ ਲਈ ਬੜੇ ਸੋਹਣੇ ਸੋਹਣੇ ਰੁਮਾਲੇ ਆ, ਤੇ ਫਿਰ ਗਰੀਬ ਦਾ ਤਾਂ ਫਿਰ ਕੋਈ ਨਾ ਨਾ ਹੋਇਆ। ਇਸ ਕਰਕੇ ਉਹ ਤਾਂ ਪਰਮੇਸ਼ਰ ਜਾਂ ਸਤਿਗੁਰੂ ਪਾਤਸ਼ਾਹ ਪ੍ਰੇਮ ਦੇ ਭੁੱਖੇ ਹੈ, ਨਾ ਕੋਈ ਸੋਹਣੀਆਂ ਵਸਤੂਆਂ ਦੇ ਭੁੱਖੇ ਹੈ। ਜਿਹੜਾ ਪ੍ਰੇਮ ਕਰਦਾ ਉਹ ਸਭ ਕੁਛ ਇਥੋਂ ਹਾਸਲ ਕਰ ਲੈਂਦਾ, ਤੇ ਨਹੀਂ ਤਾਂ ਜਿੰਨਾ ਕੁਛ ਮਰਜ਼ੀ ਚੜ੍ਹਾਈ ਆ ਉਹਦੇ ਨਾਲ ਨਹੀਂ ਉਹ ਮਿਲਣ ਵਾਲਾ।
ਤਾਂ ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸ਼ਲੋਕ। ਕਬੀਰ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਗਗਨ ਕਹਿੰਦੇ ਹਨ ਆਕਾਸ਼ ਨੂੰ, ਦਸਵਾਂ ਦਵਾਰ, ਦਿਮਾਗ। ਗਗਨ ਆਕਾਸ਼ ਨੂੰ ਕਿਹਾ, ਦਮਾਮਾ ਬਾਜਿਓ, ਯਾਨੀ ਕਿ ਦਮਾਮਾ ਕਹਿੰਦੇ ਹਨ ਧੌਂਸਾ, ਧੌਂਸਾ ਵਜਾਉਣਾ। ਤੇ ਇੱਥੇ ਦਿਮਾਗ ਰੂਪੀ ਗਗਨ ਦੇ ਆਕਾਸ਼ ਦੀ ਗੱਲ ਕਰ ਰਹੇ ਹੈ। ਦੁਨੀਆ ਦੇ ਲੋਕ ਸੂਰਮਾ ਮਰਦ ਉਸ ਨੂੰ ਆਖਦੇ ਹਨ ਜਿਸ ਦੇ ਮਹਿਲਾਂ ਦੇ ਸਾਹਮਣੇ ਦਮਾਮੇ ਵੱਜਦੇ ਹੋਣ ਤੇ ਜੋ ਮੈਦਾਨ ਜੰਗ ਵਿੱਚ ਵੈਰੀਆਂ ਦਾ ਮੁਕਾਬਲਾ ਕਰਦਾ ਹੈ, ਲੋਕ ਉਹਨੂੰ ਸੂਰਮਾ ਆਖਦੇ ਆ। ਪਰ ਸਾਰਾ ਜਗਤ ਹੀ ਇੱਕ ਰਣ ਭੂਮੀ ਹੈ। ਇੱਕ ਇਹ ਜਗਤ ਹੈ ਜਿਹੜਾ, ਇਹ ਸਮਝ ਲਓ ਇੱਕ ਰਣ ਭੂਮੀ ਹੈ। ਤੇ ਇੱਥੇ ਹਰੇਕ ਮਨੁੱਖ ਨੂੰ ਵਿਕਾਰ ਵੈਰੀਆਂ ਨਾਲ ਟੱਕਰਨਾ ਪੈਂਦਾ ਹੈ, ਲੜਾਈ ਕਰਨੀ ਪੈਂਦੀ ਹੈ। ਵਿਕਾਰ ਹੈ ਜਿਹੜੇ, ਮੰਨ ਲਓ ਇਹ ਸੰਸਾਰ, ਇਹ ਜਗਤ ਹੈ ਜਿਹੜਾ, ਇੱਕ ਮੈਦਾਨ ਹੈ ਜੰਗ ਦਾ। ਤੇ ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਜਿਹੜੇ ਵਿਕਾਰ ਹੈ, ਉਹ ਕੀ ਹੈ? ਉਹ ਵੈਰੀ ਹੈ। ਤੇ ਇੱਥੇ ਕਿਹੜੇ ਸੂਰਮੇ ਦੀ ਗੱਲ ਕਰ ਰਹੇ ਹੈ? ਇੱਥੇ ਸੂਰਮਾ ਉਹ ਹੈ ਜਿਹੜਾ ਉਹਨਾਂ ਦਾ ਟਾਕਰਾ ਕਰਦਾ ਹੈ, ਵਿਕਾਰਾਂ ਦਾ। ਭਾਵ ਇਸ ਸੰਸਾਰ ਦੇ ਵਿੱਚ ਵਿਕਾਰਾਂ ਦਾ ਟਾਕਰਾ ਕਰਕੇ ਸਤਿਗੁਰੂ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ ਤੁਰਦਾ, ਉਹ ਸੂਰਮਾ ਹੈ। ਉਸ ਦੀ ਗੱਲ ਕੀਤੀ ਇੱਥੇ। ਕਹਿੰਦੇ ਅਸਲ ਸੂਰਮਾ ਉਹ ਹੈ ਜੋ ਇਹਨਾਂ ਵੈਰੀਆਂ ਦੇ ਟਾਕਰੇ ਤੇ ਅੜ ਖਲੋਂਦਾ ਹੈ ਤੇ ਸਮਝਦਾ ਹੈ ਕਿ ਉਹ ਮਨੁੱਖਾ ਜੀਵਨ ਹੀ ਮੌਕਾ ਹੈ ਜਦੋਂ ਇਹ ਜੰਗ ਜਿੱਤਿਆ ਜਾ ਸਕਦਾ ਹੈ। ਇਹ ਮਨੁੱਖਾ ਜਨਮ ਹੀ ਹੈ ਜਿਹੜਾ ਇਸ ਮੰਨ ਲਓ ਮੈਦਾਨ ਦੇ ਵਿੱਚ, ਇਸ ਜਗਤ ਦੇ ਵਿੱਚ ਵਿਕਾਰਾਂ ਦੇ ਨਾਲ ਲੜ ਕੇ, ਸਤਿਗੁਰੂ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ ਤੁਰ ਕੇ ਜਿਹੜਾ ਆਪਦੇ ਜੀਵਨ ਨੂੰ ਸਫਲਾ ਕਰ ਲੈਂਦਾ, ਉਹ ਸੂਰਮਾ ਹੈ।
ਕਹਿੰਦੇ ਜੋ ਮਨੁੱਖ ਇਸ ਜਗਤ ਰੂਪ ਰਣ ਭੂਮੀ ਦੇ ਵਿੱਚ ਦਲੇਰ ਹੋ ਕੇ ਵਿਕਾਰਾਂ ਦੇ ਟਾਕਰੇ ਤੇ ਅੜ ਖਲੋਂਦਾ ਹੈ ਤੇ ਇਹ ਸਮਝਦਾ ਹੈ ਕਿ ਇਹ ਮਨੁੱਖਾ ਜੀਵਨ ਹੀ ਮੌਕਾ ਹੈ ਜਦੋਂ ਇਹਨਾਂ ਨਾਲ ਲੜਿਆ ਜਾ ਸਕਦਾ ਹੈ, ਉਹ ਅਸਲ ਸੂਰਮਾ। ਉਸ ਦੇ ਦਸਮ ਦਵਾਰ ਵਿੱਚ ਧੌਂਸਾ ਵੱਜਦਾ ਹੈ। ਉਹਦਾ ਭਾਵ ਦਸਮ ਦਵਾਰ ਕੀ ਹੈ? ਦਿਮਾਗ। ਉਹ ਖੁੱਲ੍ਹਦਾ, ਧੌਂਸਾ ਵੱਜਦਾ, ਉਸ ਦੇ ਨਿਸ਼ਾਨੇ ਤੇ ਚੋਟ ਪੈਂਦੀ ਹੈ। ਭਾਵ ਉਸ ਦਾ ਮਨ ਹੈ ਜਿਹੜਾ ਪ੍ਰਭੂ ਚਰਨਾਂ ਦੇ ਵਿੱਚ ਉੱਚੀਆਂ ਉਡਾਰੀਆਂ ਲਾਉਂਦਾ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਮਨ ਹੈ ਜਿਹੜਾ ਉੱਥੇ ਉੱਚੀਆਂ ਉਡਾਰੀਆਂ ਲਾਉਂਦਾ, ਜਿੱਥੇ ਕਹਿੰਦੇ ਕਿਸੇ ਵੀ ਵਿਕਾਰ ਦੀ ਸੁਣਾਈ ਨਹੀਂ ਹੋ ਸਕਦੀ, ਉੱਥੇ ਫਿਰ ਵਿਕਾਰ ਕਹਿਣ ਦਾ ਭਾਵ ਆਪਦਾ ਜ਼ੋਰ ਨਹੀਂ ਪਾ ਸਕਦੇ। ਉਸਦੇ ਹਿਰਦੇ ਵਿੱਚ ਪ੍ਰਭੂ ਚਰਨਾਂ ਵਿੱਚ ਜੁੜੇ ਰਹਿਣ ਦੀ ਧਰੂ ਪੈਂਦੀ ਹੈ, ਖਿੱਚ ਪੈਂਦੀ ਹੈ। ਕਹਿੰਦੇ ਹਾਂ, ਇੱਕ ਹੋਰ ਸੂਰਮਾ ਵੀ ਹੈ। ਕਹਿੰਦੇ ਉਸ ਮਨੁੱਖ ਨੂੰ ਵੀ ਸੂਰਮਾ ਸਮਝਣਾ ਚਾਹੀਦਾ ਹੈ। ਕਿਹੜਾ? ਜੋ ਗਰੀਬਾਂ ਦੀ ਖਾਤਰ ਲੜਦਾ ਹੈ। ਸੂਰਮੇ ਵੀ ਦੋ ਹਨ, ਇੱਕ ਗਰੀਬਾਂ ਦੀ ਖਾਤਰ ਲੜਦਾ, ਜਿਹੜਾ ਗਰੀਬਾਂ ਵਾਸਤੇ ਲੜਦਾ ਲੜਦਾ ਟੋਟੇ ਟੋਟੇ ਹੋ ਜਾਂਦਾ ਹੈ, ਸ਼ਹਾਦਤ ਦੇ ਦਿੰਦਾ, ਪਰ ਲੜਾਈ ਦਾ ਮੈਦਾਨ ਕਦੇ ਵੀ ਨਹੀਂ ਛੱਡਦਾ। ਜਿਵੇਂ ਆਪਾਂ ਯੋਧਿਆਂ ਦਾ ਇਤਿਹਾਸ ਸੁਣਿਆ, ਇੱਕ ਸੂਰਮਾ ਉਹ ਹੈ, ਉਹਨੂੰ ਵੀ ਸੂਰਮਾ ਕਹਿੰਦੇ ਹੈ ਤੇ ਇਹਨੂੰ ਵੀ ਸੂਰਮਾ ਕਹਿੰਦੇ ਜਿਹੜਾ ਵਿਕਾਰਾਂ ਨਾਲ ਲੜਦਾ ਹੈ, ਪਰ ਲੜਾਈ ਦਾ ਮੈਦਾਨ ਛੱਡਦਾ ਨਹੀਂ। ਕਹਿੰਦੇ ਇਹ ਪਰ ਪਿਛਾਂਹ ਪੈਰ ਨਹੀਂ ਹਟਾਉਂਦਾ, ਪਿੱਛੇ ਨਹੀਂ ਹਟਦਾ, ਲੜਦਾ, ਆਪਣੀ ਜਿੰਦ ਬਚਾਉਣ ਦੀ ਖਾਤਰ ਗਰੀਬ ਦੀ ਫੜੀ ਹੋਈ ਬਾਂਹ ਨਹੀਂ ਛੱਡਦਾ ਜਿਹੜਾ, ਉਹ ਵੀ ਸੂਰਮਾ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਖੇਤ ਮਤਲਬ ਮੈਦਾਨ। ਕਹਿੰਦੇ ਪੁਰਜਾ ਪੁਰਜਾ ਕੱਟ ਮਰਦਾ, ਉਹ ਟੋਟੇ ਟੋਟੇ ਹੋ ਜਾਂਦਾ, ਪਰ ਮੈਦਾਨ ਦੇ ਵਿੱਚ ਮੈਦਾਨ ਨਹੀਂ ਛੱਡਦਾ, ਭੱਜਦਾ ਨਹੀਂ, ਦੀਨ ਧਰਮ ਲਈ ਲੜਦਾ ਜਿਹੜਾ, ਉਹਨੂੰ ਵੀ ਸੂਰਮਾ ਕਹਿੰਦੇ ਆ। ਇੱਕ ਤਾਂ ਪਿੱਛੇ ਦੱਸਤਾ, ਦੋ ਸੂਰਮਿਆਂ ਦੀ ਗੱਲ ਕੀਤੀ ਹੈ ਇਸ ਸ਼ਬਦ ਦੇ ਵਿੱਚ।
ਜਿਸ ਮਨੁੱਖ ਦਾ ਧਰਤੀ ਉੱਤੇ ਰਾਜ ਹੋਵੇ, ਜਿਸ ਦਾ ਛਤਰ 12 ਯੋਜਨ ਝੁਲਦਾ ਹੋਵੇ, ਉਸ ਦੇ ਗਿਲਾ ਕਰਨ ਤੇ ਉਸ ਨੂੰ ਦਲੇਰ ਹੋ ਕੇ ਖਰਾ ਉੱਤਰ ਦੇਣਾ ਕਿ ਤੇਰੇ ਨਾਲੋਂ ਮੈਨੂੰ ਉਹ ਗਰੀਬ ਚੰਗਾ ਹੈ ਜਿਸ ਦੇ ਅੰਦਰ ਰੱਬ ਦਾ ਪਿਆਰ ਹੈ। ਕਹਿੰਦੇ ਇਹ ਕੰਮ ਕਿਸੇ ਵਿਰਲੇ ਸੂਰਮੇ ਦਾ ਹੈ। ਨਹੀਂ ਤਾਂ ਮੰਨ ਲਓ ਸੱਚ ਨੂੰ ਸੱਚ ਕਹਿਣਾ, ਸੱਚ ਕਹਿਣਾ ਜਿਹੜਾ ਸੱਚ ਕਹਿਣ ਜਾਣਦਾ, ਜਿਹੜਾ ਸੱਚ ਨਾਲ ਖੜਨ ਜਾਣਦਾ, ਕਹਿੰਦੇ ਇਹ ਵੀ ਸੂਰਮੇ ਦਾ ਕੰਮ ਹੈ। ਨਹੀਂ ਤਾਂ ਚਾਪਲੂਸੀ ਕਰੀ ਜਾਂਦੇ ਕਈ। ਚਾਪਲੂਸੀ ਕਰਨ ਵਾਲੇ ਨੂੰ ਸੂਰਮਾ ਨਹੀਂ ਕਹਿੰਦੇ। ਜਿਹੜਾ ਸੱਚ ਨਾਲ ਖੜਦਾ ਉਹਨੂੰ ਸੂਰਮਾ ਕਹਿੰਦੇ। ਹਰੇਕ ਨੂੰ ਕਹਿੰਦੇ, ਹਰੇਕ ਨੂੰ ਇਹ ਹਿੰਮਤ, ਹਰੇਕ ਦੀ ਹਿੰਮਤ ਨਹੀਂ ਪੈ ਸਕਦੀ। ਇਹ ਹਰੇਕ ਦੀ ਇਹੋ ਜਿਹੀ ਹਿੰਮਤ ਨਹੀਂ ਹੁੰਦੀ ਵੀ ਹਾਂ ਸੱਚ ਦੇ ਨਾਲ ਖੜ੍ਹੇ, ਵੀ ਸੱਚੀ ਗੱਲ ਕਹੀ ਜਾ ਸਕੇ। ਪਰ ਕਹਿੰਦੇ ਸੂਰਮਾ ਉਹੀ ਹੋ ਸਕਦਾ ਹੈ ਜਿਸ ਨੇ ਕਾਮ ਆਦਿਕ ਨੂੰ ਵਸ ਕਰਕੇ, ਕਾਮ ਆਦਿਕ ਦਾ ਮਤਲਬ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ, ਕਹਿੰਦੇ ਇਹਨਾਂ ਨੂੰ ਵਸ ਕਰਕੇ ਦੁਨੀਆ ਦੀ ਕੋਈ ਮੁਥਾਜੀ ਨਹੀਂ ਰੱਖੀ ਜਿਹਨੇ, ਜਿਹੜਾ ਦੁਨੀਆ ਦਾ ਕੋਈ ਮੁਥਾਜ ਨਹੀਂ ਹੁੰਦਾ। ਨਹੀਂ ਤਾਂ ਮਾੜਾ ਮੋਟਾ ਕੋਈ ਅਹੁਦਾ ਮਿਲ ਜਾਂਦਾ, ਉਹਨੂੰ ਵੇਖ ਕੇ ਮੰਨ ਲਓ ਸਭ ਕੁਛ ਦੀਨ ਧਰਮ ਹੀ ਆਪਦਾ ਭ੍ਰਿਸ਼ਟ ਕਰ ਲੈਂਦੇ ਆ ਕਈ ਤਾਂ ਇਹ ਵੇਖ ਕੇ ਵੀ ਕਿਤੇ ਮੇਰੇ ਕੋਲੇ ਮੈਨੂੰ ਅਹੁਦਾ ਮਿਲਿਆ, ਇਹ ਹੀ ਨਾ ਖੁੱਸ ਜੇ ਮੇਰਾ। ਉੱਥੇ ਸੱਚ ਨੂੰ ਦੀਨ ਧਰਮ ਲਈ ਛੱਡ ਜਾਂਦੇ ਆ ਸਾਧ। ਤੇ ਪਰ ਇਹ ਜਿਹੜਾ ਰਾਜ ਭਾਗ ਹੈ ਤਾਂ 4 ਦਿਨਾਂ ਦਾ। ਅਸਲ ਸੱਚ ਦੇ ਨਾਲ ਖੜ੍ਹਨਾ, ਜਿਹੜਾ ਸੱਚੀ ਗੱਲ ਕਹਿਣੀ ਤੇ ਡਟ ਜਾਣਾ, ਉਹਨੂੰ ਵੀ ਸੂਰਮਾ ਕਹਿੰਦੇ ਆ। ਕਹਿੰਦੇ ਰਾਜਨ ਕੌਣ ਤੁਮਾਰਾ ਆਵੈ, ਪਿਛਲੇ ਸ਼ਬਦ ਦੇ ਵਿੱਚ ਆਇਆ ਸੀ। ਸ਼ਬਦ ਦੇ ਭਾਵ ਨਾਲ ਇਹਨਾਂ ਉੱਪਰਲੇ ਸ਼ਲੋਕਾਂ ਦਾ ਭਾਵ ਖੂਬ ਮਿਲਦਾ ਹੈ। ਜਿਹੜੀ ਇਹ ਉਸ ਪਿਛਲੇ ਸ਼ਬਦ ਦੇ ਵਿੱਚ ਆਪਾਂ ਵਿਚਾਰ ਕੀਤੀ ਨਾ ਵੀ ਕ੍ਰਿਸ਼ਨ ਮਹਾਰਾਜ ਬਿਦਰ ਦੇ ਝੁੱਗੀ ਦੇ ਵਿੱਚ ਜਾ ਵੜੇ, ਉਹਦਾ ਸਲੂਣਾ ਸਾਗ ਖਾਧਾ।
ਤੇ ਉੱਥੇ ਇੱਕ ਪਾਸੇ ਸਮਝ ਲਓ ਸਾਹਮਣੇ ਕੌਰਵਾਂ ਦਾ ਰਾਜ ਸੀਗਾ, ਦੁਰਯੋਧਨ ਦਾ ਰਾਜ ਸੀ, ਦੁਰਯੋਧਨ ਸੀ। ਰਾਜੇ ਨੂੰ ਠੁਕਰਾ ਕੇ ਗਰੀਬ ਦੇ ਨਾਲ ਖੜਨਾ, ਉਹਨੂੰ ਸੂਰਮਾ ਕਹਿੰਦੇ ਆ। ਤੇ ਇੱਥੇ ਜਿਹਦਾ ਰਾਜ ਹੁੰਦਾ ਤੇ ਉਹਦੀ ਚਾਪਲੂਸੀ ਕਰਦੇ ਰਹਿੰਦੇ, ਸੱਚ ਦੇ ਮਗਰ ਨਹੀਂ ਖੜਦਾ, ਉਹਨੂੰ ਸੂਰਮਾ ਨਹੀਂ ਕਿਹਾ ਜਾਂਦਾ। ਤਾਂ ਉੱਥੇ ਮੰਨ ਲਓ ਕ੍ਰਿਸ਼ਨ ਮਹਾਰਾਜ ਇੱਕ ਸੂਰਮਾ ਕਹਿ ਸਕਦੇ ਹਾਂ। ਕਿਉਂ? ਰਾਜ ਭਾਗ ਨੂੰ ਠੁਕਰਾਉਣਾ, ਜਿਵੇਂ ਹੁਣ ਬਾਬਰ ਨੂੰ ਜਾਬਰ ਕਹਿਣਾ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ, ਇਹ ਵੀ ਇੱਕ ਸੂਰਮੇ ਦਾ ਕੰਮ ਹੈ। ਅਗਲੇ ਦੇ ਮੂੰਹ ਤੇ ਕਹਿਣਾ, ਇਹ ਸੂਰਮੇ ਦੀਆਂ ਨਿਸ਼ਾਨੀਆਂ ਹੁੰਦੀਆਂ। ਜਿਹੜੀ ਗੱਲ ਸੱਚ ਅਗਲੇ ਦੇ ਮੂੰਹ ਤੇ ਕਹਿ ਦੇਣੀ, ਭਲਾ ਦੀ ਅਗਲੇ ਨੂੰ ਮਿਰਚਾਂ ਲੱਗਣ ਤਾਂ ਲੱਗਣ। ਤੇ ਜਿਹੜਾ ਪਿੱਠ ਪਿੱਛੇ ਤਾਂ ਬਹੁਤ ਕੁਛ ਗੱਲਾਂ ਕਹੀ ਜਾਂਦਾ ਹੋਵੇ ਤੇ ਜਦੋਂ ਸਾਹਮਣੇ ਗੱਲ ਕਰਨੀ ਹੋਵੇ ਤਾਂ ਉਦੋਂ ਹਿੰਮਤ ਨਾ ਪਵੇ, ਉਹਨੂੰ ਸੂਰਮਾ ਨਹੀਂ ਕਹਿੰਦੇ। ਤਾਂ ਇੱਥੇ ਇਹ ਪੰਕਤੀਆਂ ਦੇ ਨਾਲ ਪਿਛਲੇ ਸ਼ਬਦ ਦੀਆਂ ਤੁਕਾਂ ਵੀ ਮਿਲਦੀਆਂ ਵੀ ਰਾਜੇ ਨੇ ਪੁੱਛਿਆ ਨਾ ਦੁਰਯੋਧਨ ਨੂੰ, ਸਾਡੇ ਕਿਉਂ ਨਹੀਂ ਆਇਆ ਤੂੰ, ਤੂੰ ਉਹਦੀ ਝੁੱਗੀ 'ਚ ਕਿਉਂ ਗਿਆ? ਤਾਂ ਉਹਦਾ ਫਿਰ ਜਵਾਬ ਦਿੱਤਾ ਨਾ ਸੂਰਮਿਆਂ ਵਾਂਗੂ ਕ੍ਰਿਸ਼ਨ ਮਹਾਰਾਜ ਨੇ, ਕਹਿੰਦੇ ਤੇਰੇ ਇਹਦੇ ਚੋਂ ਹੰਕਾਰ ਦੀ ਬੋ ਆਉਂਦੀ ਹੈ, ਇਹਦੇ ਵਿੱਚੋਂ ਉਹਦਾ ਪ੍ਰੇਮ ਹੈ। ਤੇ ਇਹਨਾਂ ਪੰਕਤੀਆਂ ਦੇ ਨਾਲ ਉਹ ਮਿਲਦਾ ਹੈ, ਯਾਨੀ ਕਿ ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।